ਲਓ ਵੀ ਸੱਜਣੋ, ਅੱਜ ਜਵਾਕ ਕਹਿੰਦੇ ਵੀ ਸੂਏ ਤੇ ਨਹਾਉਣਾ ਐਤਕੀ, ਆ ਗਰਮੀ 'ਚ ਇੱਕ ਵਾਰ ਵੀ ਨਹੀਂ ਨਹਾਉਣ ਗਏ। ਤੇ ਇਹ ਤਾਂ ਨਹਾ ਆਏ ਸੀ, ਮੈਂ ਨਹੀਂ ਗਿਆ। ਤੇ ਇੰਨੇ ਬੰਦੇ ਹੁਣ ਸਕੂਟਰੀ ਤੇ ਜਾਣਾ ਔਖੀ ਗੱਲ ਆ, ਤਾਂ ਕਰਕੇ ਹੁਣ ਰੇੜਾ ਲੈ ਕੇ ਚੱਲੇ ਆ। ਪਹਿਲਾਂ ਤਾਂ ਸਕੂਟਰੀ 'ਚ ਤੇਲ ਪਾਉਣ ਵਾਲਾ, ਪਹਿਲਾਂ ਪੰਪ ਤੇ ਚੱਲੇ ਆ ਤੇਲ ਪਾਉਣ, ਉਸ ਤੋਂ ਬਾਅਦ ਜਾਵਾਂਗੇ ਫਿਰ ਆਪਣਾ ਸੂਏ ਤੇ। ਕਿੰਨੀ ਗਾ ਬ੍ਰੇਕਾਂ ਹੈ ਨਹੀਂ ਤੇ ਪੈਰ ਚੱਕੇ 'ਚ ਪੈਰ ਫਸਾ ਲਈ। ਕੱਟ ਦੂ ਦੀ ਆਈਆ ਉਈਆਂ ਉਈਆਂ ਮਈਆਂ ਕੀ ਜੀ ਇਹ ਬੇਤੀ ਬੈਠਾ ਲੈ ਲਾ।
ਸਿੱਧਾ ਰੱਖ।
ਉਹ ਗਾੜੀ ਕੱਟ ਨਾ ਮਾਰੀਂ, ਏਡੇ ਤੇਜ਼ ਰੇੜੇ ਤੇ ਸਾਲਾ ਪਲਟ ਜੂਗਾ।
ਕਹਿੰਦਾ ਸਾਰੀ ਸੰਗਤ ਪਲਟਾ ਦੇਵੇ।
ਤੇ ਹੋਰ ਸੰਗਤਾਂ ਮੂਧੀਆਂ ਹੋਈਆਂ ਫਿਰ। ਐ ਜਾਂਦਾ ਮੇਰੇ ਬੂਟੇ ਹੁਣ।
ਜਾ ਕਰੀ ਬੁਆ ਦਾ ਦੀ ਤੇਲ ਪਾਈਏ। ਆ ਕਰੀ।
ਹਨੂਮਾਨ ਕੀ ਜੈ! ਹਨੂਮਾਨ ਕੀ ਜੈ! ਓਏ ਹੋਏ ਹੋਏ, ਬੂਟੇ, ਕੀ ਹੋਇਆ? ਕਰੰਟ ਪੈ ਗਿਆ ਬੂਟੇ, ਭੈਣ ਚੋ 440 ਫੁੱਟ ਦਾ ਕਰੰਟ। ਨਿੱਤ ਯਾਦ ਆਉਣ ਵਾਲੀ ਏ, ਜਾਂਦੀ ਅੱਖ ਨਾ। ਇੰਨੀ ਮਿਹਨਤ ਨਾਲ ਚੱਲੇ ਆ ਨਹਾਉਣ, ਕਿੱਡੀ ਮੁਸ਼ੱਕਤ ਆ, ਸਾਰਾ ਰੋਡ ਦੀ ਆਈ ਤੇ ਹੀ ਫਿਰ ਗਈ, ਇੰਨਾ ਵਧੀਆ ਟੌਪ ਦਾ ਰੋਡ ਬਣਿਆ ਸੀ।
ਹੋਰ ਕੀ।
ਕਿਤੇ।
ਬੂਟੇ ਦੀ ਚੱਪਲ ਰਹਿ ਗਈ। ਉਹ ਬੂਟਾ ਭੱਜ ਗਿਆ।
ਓਏ।
ਉਹ ਦੇਖੋ ਬੂਟਾ।
ਤੂੰ ਭਜਾ ਲਾ, ਭਜਾ ਲਾ।
ਉਹ ਬੂਟੇ ਦੀ ਰੇਸ ਵਾਲੀ ਏ।
ਓਏ ਥੱਲੇ ਨਾ ਸਾਲਾ ਪਲਟਾ ਨਾ ਦੇਈਂ ਕਿਤੇ ਰੇੜਾ।
ਉਹ ਬੂਟੇ ਉੱਤਰ ਕੇ ਧੱਕਾ ਲਾ।
ਉਹ ਭੈਣ ਚੋਦੀ ਭੈਣ ਚੱਪਲ ਰਹਿ ਗਈ।
ਬੂਟਾ ਨਾ ਕੱਢ ਕੇ।
ਤੇ
ਓ ਇੱਧਰ ਧਰ ਲੈ ਪੈਰ।
ਬੂਟਾ ਸਾਲਾ ਬੜਾ ਸਕੀਮੀ ਆ, ਕਿਹਦੇ ਉੱਤੇ ਪੈਰ ਰੱਖ ਕੇ, ਉਹਦੇ ਉੱਤੇ ਪੈਰ ਰੱਖ ਕੇ ਬਹਿ ਗਿਆ। ਹਾਂ ਹੁਣ। ਸਾਰੀ ਦੋਵੇਂ ਹੱਥਾਂ ਨਾਲ ਲਾਓ ਰੇੜਾ, ਆਲੇ ਆਲੇ ਨਾ ਝਾਕ।
ਉਹ ਰੋਕ ਲੈ ਇੱਕ ਮਿੰਟ, ਗਧੇ ਤੇ ਗਧਾ ਚੜ੍ਹਿਆ ਆਉਂਦਾ। ਮੈਂ ਵੀਡੀਓ ਬਣਾ, ਵੀਡੀਓ ਬਣਾ।
ਸਾਡੇ ਵਾਲੇ ਨਾਲ ਸਾਡੇ ਦਰਮਿਆਨ।
ਝਰਖੀ ਤਰੰਜਣਾ ਚੜ੍ਹਨ ਹਟ, ਹਾਰ ਦੇ ਸ਼ਿੰਗਾਰ ਲਾ ਕੇ ਬਹਿਣੋਂ ਹਟ ਗਈ।
ਉਹ ਗਾਲਾਂ ਕੱਢ ਰਿਹਾ ਲੱਗੀ ਤੇ।
ਓਏ ਝਰਖੀ ਤਰੰਜਣਾ ਚੜ੍ਹਨੋਂ ਹਟ ਗਈ, ਹਾਰ ਦੇ ਸ਼ਿੰਗਾਰ ਲਾ ਕੇ ਬਹਿਣੋਂ ਹਟ ਗਈ। ਸਾਰਾ ਸਾਰਾ ਦਿਨ ਸਾਡੀ ਗਲੀ ਵਿੱਚ ਗੇੜੇ, ਸਾਰਾ ਸਾਰਾ ਦਿਨ ਸਾਡੀ ਗਲੀ ਵਿੱਚ ਗੇੜੇ, ਵੇਹਲਾ ਕੰਮ ਦਾ ਐਵੇਂ ਲਾਉਂਦਾ ਨੀ ਡੁੱਬ ਜਾਣੀ ਦਾ, ਚੁੰਮ ਕੇ ਰੁਮਾਲ ਫੜਾਉਂਦਾ ਨੀ ਡੁੱਬ ਜਾਣੀ ਦਾ। 110%। ਓਏ ਹੋਏ ਹੋਏ ਹੋਏ। ਓਏ ਸੂਆ ਦੀਂਹਦਾ, ਜਾਂਦੇ ਸਾਰ ਛਾਲਾਂ ਚੱਕ ਦੇਣੀਆਂ ਨੇ, ਕਿੱਕਲੀ ਪਾ ਦੇਣੀਆਂ, ਕੋਤੀਆਂ ਚਾੜ੍ਹ ਦੇਣੀਆਂ ਕੰਧਾਂ ਤੇ। ਓਏ ਗਾੜੀ ਕੱਟਣਾ ਮਾਰੀ ਓਏ।
ਚਾਚੀ, ਮੈਂ ਕੱਛਾ ਪਾ ਕੇ ਆਇਆ।
ਕੱਛਾ ਪਾ ਕੇ ਨਹੀਂ ਆਇਆ, ਕੋਈ ਗੱਲ ਨਹੀਂ। ਉਹ ਟੋਆ ਆ ਕੇ ਇੱਧਰ ਕਰ ਲਾ ਓਏ।
ਉਹ ਇੱਧਰ ਕਰ ਲੋ ਓਏ।
ਗਾਰੀ ਪੂਰਾ ਪਾਇਲਟ ਬੰਦਾ, ਪੂਰਾ ਪਾਇਲਟ।
ਆ ਗਿਆ ਓਏ ਦੂਆ, ਮਾਰੋ ਛਲਾਂਗਾ।
ਆ ਗਿਆ ਦੂਆ।
ਮੁਰਗਾ।
ਉਹ ਮੁਰਗਾ 4 ਰੁਪਏ ਕਿਲੋ।
ਉਹ ਚੱਕੋ ਮਾਰਾ, ਉਹ ਰੇੜਾ।